ਕਹਿੰਦੇ ਕਿਸੇ, ਉਹ ਇੱਕ ਮਿੰਟ ਚੁੱਪ ਕਰ ਜਾਓ। ਕਹਿੰਦੇ ਇੱਕ ਜੰਗਲ ਦੇ ਵਿੱਚ ਕੋਈ ਰਿਸ਼ੀ ਰਹਿੰਦਾ ਸੀ। ਉਹ ਰਿਸ਼ੀ ਦੀ ਕੁਟੀਆ ਦੀ ਰੱਖਿਆ ਇੱਕ ਕੁੱਤੀ ਕਰਦੀ ਹੁੰਦੀ। ਹੁਣ ਤੁਸੀਂ ਸੁਣੀ ਜਾਇਓ ਸੁਣ ਕੇ। ਦੋ ਮਿੰਟ ਰੁਕ ਜਾਓ, ਉਹ ਦੋ ਮਿੰਟ ਰੁਕ ਜਾਓ ਬਈ, ਬੇਨਤੀ ਹੈ। ਦੋ ਮਿੰਟ ਲਈ ਚੁੱਪ ਦਾ ਦਾਨ ਬਖਸ਼ਿਓ। ਉੱਥੇ ਕੀ ਹੋਇਆ ਜੀ, ਇੱਕ ਰਿਸ਼ੀ ਇੰਨੀ ਸੋਹਣੀ ਬਣਾਤੀ ਕਿ ਉਹ ਕਹਿੰਦੇ ਵੀ, ਉਹ ਕਹਿੰਦੇ ਜੀ ਇਹ ਕੰਨਿਆ ਕਿਹਦੀ ਹੈ? ਕਹਿੰਦੇ ਫਲਾਨੇ ਰਿਸ਼ੀ ਦੀ ਕੰਨਿਆ ਹੈ। ਉਹ ਰਿਸ਼ੀ ਕਿਹਨੂੰ ਜਾ ਕੇ ਕਹਿੰਦਾ, ਕਹਿੰਦਾ ਮੈਂ ਤੇਰੀ ਕੰਨਿਆ ਨਾਲ ਵਿਆਹ ਕਰ। ਉਹਨੇ ਵਿਆਹ ਕਰਤਾ। ਵਿਆਹ ਹੋਣ ਤੋਂ ਬਾਅਦ
ਦੇਖ ਸਕਦੇ ਹੋ ਤੇਈ ਨੰਬਰ ਵਾਰਡ ਦੇ ਵਿੱਚੋਂ ਨੇ ਜੋ ਕਿ ਆਪਦੀ ਬਿਆਨ ਕਰ ਰਹੇ ਹਨ। ਲੋ ਜੀ, ਧਰਨਾ ਸਮਾਪਤ ਹੋ ਗਿਆ ਹੈ। ਦਿਖਾ ਰਹੇ ਹਾਂ ਆਪ ਜੀ ਨੂੰ ਮੰਗਲਵਾਰ ਗਿਆਰਾਂ ਸਾਢੇ ਗਿਆਰਾਂ ਵਜੇ ਦੀਆਂ ਗ੍ਰਿਡ ਚੌਂਕ ਦੀਆਂ ਤਸਵੀਰਾਂ।
ਕੂੜੇ ਦੀਆਂ, ਠੀਕ ਆ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਕੂੜਾ ਲੈ ਕੇ ਇਹਦੇ ਘਰੇ ਜਾਣਾਗੇ। ਇਹ ਇਹ ਤੁਹਾਡੇ ਨਾਲ ਵਾਅਦਾ, ਕੂੜਾ ਇਹਦੇ ਘਰ ਦੇ ਮੂਹਰੇ ਸੁੱਟ ਕੇ ਆਵਾਂਗੇ ਸਾਰਾ ਜਾ ਕੇ। ਹਾਂ,
ਜਾਣੀ ਕਿ ਹੁਣ ਤੁਸੀਂ ਉਹ ਸਭ ਨੂੰ ਵੀ ਕਹਿਤਾ ਵੀ ਗੱਡੀਆਂ ਆਉਣੀਆਂ।
ਈਓ ਸਾਹਿਬ ਨੇ ਦੋ ਦਿਨ ਦਾ ਸਮਾਂ ਲਿਆ, ਨਹੀਂ ਲਊਗਾ ਫਿਰ ਅਗਲਾ ਟਾਰਗੇਟ ਤੁਸੀਂ ਇਹ ਤੋਂ ਵੱਧ ਧਮਾਕੇ ਵਾਲਾ ਦੇਖਿਓ, ਨਜ਼ਾਰਾ ਲਿਆ ਕੇ ਤਾਂ ਦਿਖਾਵਾਂਗੇ ਵੀ ਕੀ ਹੁੰਦਾ ਹੈ।
ਕਹਿੰਦਾ ਜੀ ਹਰ ਵਾਰਡ ਦੇ ਵਿੱਚ ਗੱਡੀ ਜਾਂਦੀ ਹੈ ਮੇਰੀ।
ਪਤਾ ਨਹੀਂ ਕਿੱਥੇ ਜਾਂਦੀਆਂ ਨੇ, ਹਵਾ 'ਚ ਜਾਂਦੀਆਂ ਹੋਣਗੀਆਂ।
ਹਵਾ 'ਚ ਜਾਂਦੇ ਹੋਣਗੇ, ਠੀਕ ਹੈ।